ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਇੱਕ ਗੱਭਣ ਬੈੜ ਤੇ ਇੱਕ ਗੱਭਣ ਮੈਂਹ ਦਿਖਾਉਣੀ ਆ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬੇਅੰਤ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ ਬਾਈ।
ਮੋਬਾਈਲ ਨੰਬਰ ਆਪਣਾ?
94654 33210।
94654 33210।
ਦੂਜਾ ਹੈਗਾ 95014 04294।
ਠੀਕ ਹੈ ਜੀ। ਪਹਿਲਾ ਨੰਬਰ ਆਪਾਂ ਝੋਟੀ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਇਹ ਸੂੰਦੀ ਆ?
ਇਹ ਬਾਈ ਜੀ ਤੀਜਾ ਸੂਆ ਸੂੰਦੀ।
ਤੀਜਾ ਸੂਆ, ਝੋਟੀ ਮਹਿਲ ਵਾਲੀ ਆਪਾਂ ਹਨਾ?
ਹਾਂਜੀ।
ਠੀਕ ਹੈ, ਕਿਆ ਇੱਕ ਦਿਨ ਲੈਂਦੀ ਆ ਜੀ?
ਇਹਦਾ ਹਜੇ ਇੱਕ ਹਫਤਾ ਬਾਕੀ ਆ, 2 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ।
ਇੱਕ ਹਫਤਾ ਬਾਕੀ, 2 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਹਾਂਜੀ।
ਪਿਛਲੇ ਸੂਏ ਦੁੱਧ ਕਿੰਨਾ ਕੁ ਸੀ ਇਹਦਾ?
14 ਕਿਲੋ ਇਹਨੇ ਦੁੱਧ ਦਿੱਤਾ, ਆਪਾਂ ਆਪਣੀ ਰਿਸ਼ਤੇਦਾਰੀ ਚੋਂ ਹੀ ਲਈ ਇਹ ਮੱਝ।
ਠੀਕ ਹੈ, ਲਗਭਗ ਅੱਜ 8-7 ਦਿਨ ਕੱਢਦੀ ਆ ਹਜੇ।
ਹਾਂ। 7 ਦਿਨ ਤਾਂ ਆਰਾਮ ਨਾਲ ਹੀ ਕੱਢ ਜਾਣੇ ਇਹ।
ਠੀਕ ਹੈ, 10 ਦਿਨ ਦੇ ਅੰਦਰ ਸੂ ਪਊਗੀ।
ਹਾਂ ਹਾਂ, ਪੂਰੀ ਇੱਕ ਨੰਬਰ ਆ ਬਾਈ।
ਤੇ ਚੋਣ ਚਵਾ ਦੀ ਵਧੀਆ ਪੋਲੀ ਦੱਸੀ ਆ। ਠੀਕ ਹੈ, ਟੀਕਾ ਵਗੈਰਾ ਤਾਂ ਨਹੀਂ ਪੁੱਛਿਆ ਕਿਹੜਾ ਲੱਗਿਆ ਵਾ?
ਨਹੀਂ, ਟੀਕੇ ਬਾਰੇ ਨਹੀਂ ਐਵੇਂ ਆਪਾਂ ਕਹਿ ਦਈਏ ਤੁਹਾਨੂੰ ਪੁੱਛਿਆ ਨਾ।
ਠੀਕ ਹੈ, ਪਰ ਚੋਣ ਚਵਾ ਤੇ ਦੁੱਧ ਵਾਲੀ ਝੋਟੀ ਆ ਜਮਾਂ।
ਹਾਂ, ਫੁੱਲ ਗਾਰੰਟੀ ਹੋਊ, ਕੋਈ ਭਾਰ ਦੀ ਸਾਰੀ ਆਪਣੀ ਗਾਰੰਟੀ ਹੋਊ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਮੁੱਲ ਇਹਦਾ ਆਪਾਂ 1.20 ਕਰਦੇ ਜੀ, ਕਰ ਦਿਆਂਗੇ।
ਮਾਨਤਾਨ ਵਿੱਚ ਹੋ ਜਾਊਗਾ? ਠੀਕ ਹੈ, ਤੋਰਿਓ ਬਾਹਰ ਨੂੰ। ਸੋ ਵੀਰੋ 1,20,000 ਰੁਪਏ ਕੀਮਤ ਆ। ਸਿੰਗ ਮੂੰਹ ਮੱਥਾ ਦੇਖੋ ਸੋਹਣਾ ਤੇ ਰਾਜੀ ਪਲੀ ਵੀ ਮੈਂਹ ਬਹੁਤ ਆ, ਹਾਲੇ 8-7 ਦਿਨ ਲੈਂਦੀ ਪਈ ਆ। ਵਜਨ ਵੁਜਨ ਮੈਂਹ 'ਚ ਬਹੁਤ ਜ਼ਿਆਦੇ ਆ ਤੇ ਲੇਵਾ ਦੇਖੋ ਬਿਲਕੁਲ ਸੂਹ ਤੱਕ ਲਾਉਂਦੀ ਤੁਰੀ ਜਾਂਦੀ ਆ। ਹਾਲੇ 10 ਦਿਨ ਲੈ ਜਾਣੇ ਆ, ਪਤਲੀ ਚਮੜੀ ਦੇ ਵਿੱਚ ਆ ਤੇ ਸਾਈਜ਼ ਵਗੈਰਾ ਬੋਡੀ ਸਟਰਕਚਰ ਪੂਰਾ ਫੁੱਲ ਆ। ਮੁੱਠੀ ਵਾਲਾ ਥਣ ਜਮਾ ਕੱਚੀ ਕੱਚੀ ਆ ਗੱਲੀ ਹਜੇ 8-10 ਦਿਨ ਦੀ ਤੇ ਕੱਦ ਵੱਡ ਵੀ ਚੰਗਾ ਤੇ ਭਲੀ ਪੁਲੀ ਵੀ ਬਹੁਤ ਜ਼ਿਆਦਾ ਆ, ਕਿਸੇ ਪਾਸੇ ਹੱਥ ਧਰਾਣੀ। 1,20,000 ਰੁਪਿਆ ਇਹਦੀ ਹੈਗੀ ਆ ਝੋਟੀ ਦੀ ਕੀਮਤ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸੋ ਲੇਵਾ ਵਗੈਰਾ ਆਪੇ ਘਰ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ। ਸੋ ਥਣ ਦੇਖੋ ਸੋਹਣਾ ਮੁੱਠੀ ਵਾਲਾ ਤੇ ਲੇਵੇ ਵਾਲੇ ਪਾਸੇ ਓਕੇ ਆ ਜਮਾ ਸਾਫ ਸੁਥਰੀ। ਤੇ ਅੱਗੇ ਦੂਜਾ ਨੰਬਰ ਜਿਹੜੀ ਬੈੜ ਦੇਖੀ ਨੇ ਗੱਭਣ ਜੀ,
ਇਹ ਬਾਈ ਜੀ ਦੂਜਾ ਸੂਆ ਜੀ ਇਹਦਾ।
ਕਿਆ ਇੱਕ ਦਿਨ ਲੈਂਦੀ ਆ?
ਇਹ ਹਜੇ ਲੈ ਜੂਗੀ 10 ਕੁ ਦਿਨ।
10 ਕੁ ਦਿਨ ਇਹਦੇ ਸੂਣ ਚ ਬਾਕੀ।
ਹਾਂਜੀ।
ਕਿੰਨਾ ਕੁ ਦੁੱਧ ਪਾ ਦੂਗੀ ਜੀ ਇਹ?
ਦੁੱਧ ਤੁਸੀਂ ਬਸ ਮੰਨ ਕੇ ਚੱਲੋ ਵੀ 16-17 ਕਿਲੋ ਦੇ
16-17 ਕਿਲੋ ਦੇਣ ਵਾਲੀ ਤੇ ਦਿਨ 8-10 ਕੱਢ ਜੂ ਹਜੇ ਨਾ।
ਦਿਨ ਆਰਾਮ ਨਾਲ ਕੱਢ ਜੂ।
ਇਹਦਾ ਰੇਟ ਕੀ ਰਹੂਗਾ?
ਇਹਦਾ ਮੁੱਲ ਵੀ ਜਾਇਜ਼ ਹੀ ਕਰਾਂਗੇ, 42,000 ਰੁਪਏ।
ਮਾਣ ਤਾਣ
ਕਰ ਦਿਆਂਗੇ ਮੌਕੇ ਤੇ, ਕੋਈ ਗੱਲ ਨਹੀਂ।
ਠੀਕ ਹੈ, ਸੋ 42,000 ਦੇ ਵਿੱਚੋਂ ਮਾਣ ਤਾਣ ਹੋ ਜੂ। ਦੁੱਧ ਮੰਨ ਕੇ ਚੱਲੇ ਵੀ 15 ਕਿਲੋ ਵਾਲੀ ਹੈਗੀ ਆ।
ਹਾਂ, ਆਰਾਮ ਨਾਲ ਦੇ ਦੂਗੀ।
ਸੋ ਵੀਰੋ ਦੂਜਾ ਸੂਆ ਵਹਿੜ ਸੂੰਦੀ ਪਈ ਆ ਤੇ ਲੇਵਾ ਵਗੈਰਾ ਦੇਖੋ, 8-10 ਦਿਨ ਸੂਣ ਚ ਬਾਕੀ। ਮੁੱਲ ਹੈਗਾ 45,000 ਰੁਪਈਆ, 42,000 ਰੁਪਈਆ।
42।
42,000 ਦੇ ਵਿੱਚੋਂ ਥੋੜਾ ਬਹੁਤਾ ਮਾਣ ਤਾਣ ਹੋ ਜੂ। 15 ਕੁ ਲੀਟਰ ਦੁੱਧ ਪਾਉਣ ਵਾਲੀ ਵਹਿੜ ਹੈਗੀ ਆ, ਦੂਜਾ ਸੂਆ ਸੂੰਦੀ ਪਈ ਆ। ਕੱਦ ਬੈੱਡ ਚੰਗਾ ਤੇ ਜਿੰਦ ਜਾਨ ਸਮੀ ਸੁਮੀ ਬਹੁਤ ਆ, ਕਿਸੇ ਪਾਸੇ ਲਿੱਸੀ ਨਹੀਂ, ਹੱਥ ਧਰਾਣੀ ਤੇ ਕੱਦ ਮੂੰਹ ਮੱਥਾ ਵੀ ਚੰਗਾ ਸੋਹਣੀ ਸੁਨੱਖੀ ਆ। ਤੇ ਰੇਟ ਵੀਰ ਨੇ ਬਿਲਕੁਲ ਜੈਨੂਅਨ ਕੀਤਾ ਇਹਦਾ 42,000 ਰੁਪਈਆ। ਇਹਦੇ ਵਿੱਚੋਂ ਥੋੜਾ ਬਹੁਤਾ ਮਾਣ ਤਾਣ ਮੌਕੇ ਤੇ ਹੋ ਜਾਊਗਾ। ਪਿੰਡ ਗਹਿਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ।